ਜਿਵੇਂ ਕਿ ਯੁੱਧ ਨਸ਼ਾ ਮੁਕਤ ਜਿਹੜਾ ਸਰਕਾਰ ਦੀ ਇੱਕ ਪਾਲਿਸੀ ਜਿਹੜੀ ਚੱਲ ਰਹੀ ਹੈ ਉਹਦੇ ਤਹਿਤ ਸਾਡੇ ਜਿਹੜੇ ਮਾਨਯੋਗ ਡੀਆਈ ਸਰ ਸਰਦਾਰ ਸਿਕੰਦਰ ਸਿੰਘ ਆਈਪੀਐਸ ਤੇ ਸਾਡੇ ਐਸਐਸਪੀ ਸਾਹਿਬ ਸਰਦਾਰ ਮਨਿੰਦਰ ਸਿੰਘ ਜੀ ਆਈਪੀਐਸ ਉਹਨਾਂ ਦੀ ਸਖਤ ਦੇਖਤਾਂ ਦੇ ਸਾਡੀਆਂ ਜਿਹੜੀਆਂ ਟੀਮਾਂ ਨੇ ਉਹ ਕੱਲ ਪੂਰੀ ਨਿਸ਼ਚਿਤਤਾ ਨਾਲ ਜਿਹੜੀਆਂ ਯੁੱਧ ਨਸ਼ਾ ਮੁਕਤ ਜਿਹੜਾ ਇਹ ਮੁਹਿੰਮ ਚਲਾ ਰਹੀਆਂ ਸੀ ਜਿਹਦੇ ਤਹਿਤ ਸੀਆਈਏ ਸਟਾਫ ਨਾਲ ਸਾਡਾ ਕ੍ਰਿਮਿਨਲ ਪੁਲਿਸ ਦਾ ਮੇਰੇ ਦਾ ਇੱਕ ਜੁਆਇੰਟ ਆਪਰੇਸ਼ਨ ਸੀਗਾ ਕੋਈ ਇਨਫੋਰਮੇਸ਼ਨ ਸੀ ਖਾਸੇ ਗੁਰਮੁਣੀਆਂ ਦੇ ਗੇਟ ਦੇ ਲਾਗੇ ਚੌਂਕ ਦੇ ਨਾਲ ਸਰਵਿਸ ਸਟੇਂਟ ਵੀ ਕੋਈ ਦੋ ਨੌਜਵਾਨ ਜਿਹੜੇ ਆ ਉਹ ਸੋਰੀ ਜੇ ਗ੍ਰਿਫਤਾਰ ਕੀਤੇ ਜਾਂਦੇ ਉਹਨਾਂ ਕੋਲ ਪਦਾਰਥ ਜਿਹੜਾ ਨਸ਼ੀਲਾ ਮਿਲ ਸਕਦਾ ਜਿਸ ਤੇ ਮੇਰੀ ਟੀਮ ਨੇ ਉਹਨਾਂ ਨੂੰ ਯਕਦਮ ਉਸੇ ਇਨਫੋਰਮੇਸ਼ਨ ਦੇ ਤਹਿਤ ਰੋਕਿਆ ਰੋਕੇ ਉਹਨਾਂ ਦੋਨਾਂ ਨੂੰ ਚੈੱਕ ਕੀਤਾ ਜਿਸ ਤੇ ਦੋਨਾਂ ਨੌਜਵਾਨ ਜਿਹੜੇ ਸੀ ਚਮਨਦੀਪ ਤੇਜੀ ਤੇ ਕਰਨ ਨਾਮਕ ਇਹ ਆਟੋ 'ਚ ਸਵਾਰ ਸਨ ਔਰ ਇਹਦੇ ਤੇ ਕਬਜ਼ੇ ਵਿੱਚੋਂ ਬਰੀ ਜੀ ਟੀਮ ਹੈ ਸਾਡੀ ਉਹਨਾਂ ਨੂੰ 1 ਕਿਲੋ 159 ਗ੍ਰਾਮ ਹੈਰੋਨ ਜਿਹੜੀ ਆ ਬਰਾਮਦ ਕੀਤੀ ਗਈ ਜਿਹਦੇ ਸਬੰਧ ਚ ਥਾਣਾ ਘਰੰਡਾ ਵਿਖੇ ਸੀ 204 ਨੰਬਰ ਐਫ ਆਈ ਆਰ ਦਰਜ ਕੀਤੀ ਅੰਡਰ ਸੈਕਸ਼ਨ 21 ਸੀ 25 296185 ਐਨ ਡੀ ਪੀ ਐਸ ਹੈ ਇਸ ਦੇ ਤਹਿਤੀ ਜਿਹੜੀ ਆ ਇਹਨਾਂ ਦੇ ਦੋਨੋਂ ਦੋਸ਼ੀਆਂ ਨੂੰ ਕੱਲ ਗ੍ਰਿਫਤਾਰ ਕਰ ਲਿਆ ਸੀ ਇਸ ਤੋਂ ਅੱਗੇ ਅੱਜ ਇੱਕ ਸਾਡੀ ਜਿਹੜੀ ਆ ਟੀਮ ਘਰੰਡੇ ਭੜਿਆਲ ਰਡੇ ਦੇ ਲਾਗੇ ਸਾਨੂੰ ਇਨਫੋਰਮੇਸ਼ਨ ਸੀ ਸਾਡੀ ਘਰੰਡਾ ਪੁਲਿਸ ਨੂੰ ਐਸ ਆਈ ਕੁਲਵੰਤ ਸਿੰਘ ਦੀ ਟੀਮ ਸੀ ਕਿ ਵੀ ਇੱਕ ਇਹੀ ਜੁਦ ਨਸ਼ਿਆਂ ਦੇ ਵਿਰੁੱਧ ਜਿਹੜਾ ਉਹਨਾਂ ਨੇ ਇੱਕ ਨਾਕਾ ਲਗਾਇਆ ਸੀ ਜਿਸ ਤੇ ਉਹਨਾਂ ਨੂੰ ਇਨਫੋਰਮੇਸ਼ਨ ਮਸੂਲ ਹੋਈ ਕਿ ਦੋ ਨੌਜਵਾਨ ਜਿਹੜੇ ਮੋਟਰਸਾਈਕਲ ਤੇ ਉਹ ਉਥੋਂ ਲੰਘ ਸਕਦੇ ਆ ਨਸ਼ੀਲਾ ਪਦਾਰਥ ਲੈ ਕੇ ਪਰ ਉਹ ਵਸਤੇਦੀ ਨਾਲ ਨਾਕਾ ਸੀਗਾ ਉਹਨਾਂ ਨੇ ਰੋਕਣ ਦੀ ਕੋਸ਼ਿਸ਼ ਕੀਤੀ ਉਹਨਾਂ ਨੂੰ ਭੱਜਣ ਲੱਗੇ ਪਰ ਉਹਨਾਂ ਨੇ ਉਹਨਾਂ ਨੂੰ ਸ਼ੱਕ ਦੀ ਮਨਾ ਦੇ ਰੋਕ ਲਿਆ ਜਿਨ੍ਹਾਂ ਦੇ ਨਾਮ ਮੇਜਰ ਸਿੰਘ ਤੇ ਮਨਪ੍ਰੀਤ ਸੀਗੇ ਦੋਨੋਂ ਖਾਲੜਾ ਵਾਸੀ ਨੇ ਖਾਲੜੇ ਦੇ ਰਹਿਣ ਵਾਲੇ ਹੋਣ ਇਹਨਾਂ ਦੀ ਤਲਾਸ਼ੀ ਜਦੋਂ ਕੀਤੀ ਆ ਇਹਨਾਂ ਦੇ ਕੋਲੋਂ 428 ਗ੍ਰਾਮ ਜਿਹੜੀ ਆ ਐਰੋਨ ਬਰਾਮਦ ਕੀਤੀ ਆ ਕੁਇਦਿਸ ਵੰਤ ਵੀ ਅਸੀਂ ਜਿਹੜੀ ਐਫ ਆਈ ਆਰ ਨੰਬਰ 205 21 25 29 ਐਨ ਡੀ ਪੀ ਐਸ ਥਾਣਾ ਕਹਿੰਡਾ ਵਿਖੇ ਦਰਜੇ ਹੋਈ ਆ ਤੇ ਦੋਨੋਂ ਬਰਾਮਦੀਆਂ ਜਿਹੜੀਆਂ ਮੈਂ 1 ਕਿਲੋ 159 ਗ੍ਰਾਮ ਜਿਹੜੀ ਹੈ ਰਨ ਤੇ ਇੱਕ ਦੂਸਰੇ ਮੁਕਦਮੇ ਵਿੱਚ 428 ਗ੍ਰਾਮ ਜਿਹੜੀ ਆ ਇਹ ਰਿਕਵਰੀ ਹੋਈ ਆ ਇਸ ਤੋਂ ਅੱਗੇ ਜਿਹੜੀ ਇਹਨਾਂ ਦੀ ਤਫਤੀਸ਼ جاری ਆ ਤੇ ਇਹਨਾਂ ਦੇ ਕਿੱਥੇ ਕਿੱਥੇ ਸਬੰਧ ਨੇ ਉਹ ਇਹਨਾਂ ਦੇ ਜਿਹੜੇ ਆ ਬਿਲਕੁਲ ਖੰਗਾਲੇ ਜਾ ਰਹੇ ਆ ਕਿ ਇਹਨਾਂ ਨੇ ਹੋਰ ਕਿੰਨੀਆਂ ਕਨਸਾਈਨਮੈਂਟਾਂ ਦੀ